ਆਓ ਸਾਰੀ ਸੰਗਤ ਜੁੜੀਏ, ਗੁਰੂ ਪਾਤਸ਼ਾਹ ਦੇ ਪਿਆਰ ਨੂੰ ਮਾਣੀਏ। ਜੇ ਸਵਾਸ ਮਿਲੀ ਏ, ਪੂੰਜੀ ਮਿਲੀ ਹੈ, ਜ਼ਿੰਦਗੀ ਇੱਕ ਸਾਜ਼ ਹੈ, ਇਸ ਨੂੰ ਵਜਾਉਣਾ ਸਿੱਖ ਲੈ। ਰਾਹੀਆ ਓਏ ਰਾਹੇ ਜਾਂਦਿਆ, ਡਿੱਗੇ ਨੂੰ ਉਠਾਉਣਾ ਸਿੱਖ ਲੈ। ਬਲਦੀ ਤੇ ਤੇਲ ਨਾ ਪਾ, ਮੱਚਦੀ ਬੁਝਾਉਣਾ ਸਿੱਖ ਲੈ। ਨਫ਼ਰਤ ਨੂੰ ਦਿਲੋਂ ਕੱਢ ਦੇ ਤੇ ਪਿਆਰ ਦਾ ਗਾਉਣਾ ਸਿੱਖ ਲੈ। ਗਲਤੀਆਂ ਹਰ ਇਨਸਾਨ ਤੋਂ ਹੁੰਦੀਆਂ, ਵੱਡੀਆਂ ਛੋਟੀਆਂ ਹੋ ਜਾਂਦੀਆਂ, ਕੋਈ ਗੱਲ ਨਹੀਂ, ਪਰ ਜੇ ਕੋਈ ਮੌਕਾ ਮੰਗੇ ਤੇ ਉਹਨੂੰ ਜ਼ਰੂਰ ਦੇਣਾ ਚਾਹੀਦਾ। ਆਖੋ ਸੱਚ। ਸੋ ਸਾਡੇ ਘਰ ਦਾ ਬਿਰਧ ਹੈ। ਸੋ ਮਹਾਰਾਜ ਸਾਹਿਬ ਜੀ ਨੇ ਆਪਾਂ ਸਾਰਿਆਂ ਨੂੰ ਇਹ ਜੀਵਨ ਦਿੱਤਾ ਪਰਉਪਕਾਰ ਵਾਸਤੇ, ਤੇ ਆਪਾਂ ਗੁਰੂ ਦੇ ਬਚਨਾਂ ਤੇ ਚੱਲਣਾ। ਗੁਰੂ ਸਾਡਾ ਸਮਰੱਥ ਹੈ। ਜੋ ਮਹਾਰਾਜ ਤੋਂ ਮੰਗੋਗੇ ਝੋਲੀ ਕਰਕੇ, ਮਹਾਰਾਜ ਉਸੇ ਵਕਤ ਆਪ ਜੀ ਦੀ ਦਾਤ ਜਿਹੜੀ ਝੋਲੀ 'ਚ ਜ਼ਰੂਰ ਪਾਉਣਗੇ। ਆਓ ਥੋੜਾ ਜਿਹਾ ਸੀਸ ਦਿਓ, ਸਾਰੇ ਕਿਰਪਾ ਕਰਿਓ ਰਲ ਮਿਲ ਕੇ। ਰਾਤ ਟਿਕੀ ਹੈ ਤੇ ਮਹਾਰਾਜ ਦੀ ਬਾਣੀ ਵੀ ਕਹਿੰਦੀ, ਭਿੰਨੀ ਰਹਿੰਦੜੀਏ ਚਮਕਣ ਤਾਰੇ, ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ। ਆਓ ਨੇਤਰ ਬੰਦ ਕਰਿਓ ਤੇ ਰਸਨਾ ਖੋਲਿਓ ਜਰਾ, ਤੇ ਹੱਥ ਦੋਵੇਂ ਬੰਦ ਕਰੋ, ਪਿਆਰੇ ਦੇ ਪਿਆਰ ਚ ਭਿੱਜੀਏ ਸਾਰੇ ਰਲ ਕੇ। ਵਾਹਿਗੁਰੂ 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 ਵਾਹਿਗੁਰੂ। ਉੱਚੀ ਹੋਰ ਥੋੜਾ। ਵਾਹ ਪਿਆਰੇ, ਲੱਭਣਾ ਨਹੀਂ ਸਮਾਏ। ਵਾਹਿਗੁਰੂ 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 ਵਾਹਿਗੁਰੂ। ਆਹਾ, ਵਰਖਾ ਹੋ ਰਹੀ। ਵਾਹਿਗੁਰੂ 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 ਵਾਹਿਗੁਰੂ। ਜੀਓ ਜੀਓ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਸਾਰੇ ਆਪਣਾ ਨਾਮ ਦੇਹੁ, ਆਪਣਾ ਨਾਮ ਦੇਹੁ, ਆਪਣਾ ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ, ਗੁਣ ਨਾਨਕ ਚਾਉ ਹੋ, ਨਾਨਕ ਚਾਉ ਹੋ, ਨਾਨਕ। ਵਾਹ ਪਿਆਰਿਓ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਆਪਣਾ ਨਾਮ ਦੇਹ, ਆਪਣਾ ਨਾਮ ਦੇਹ, ਆਪਣਾ ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਨਾਨਕ ਚਾਉ ਨਾਨਕ ਚਾਉ ਨਾਨਕ। ਭਰੀਐ ਮਤ ਪਾਪਾਂ ਕੈ ਸੰਗ, ਭਰੀਐ ਮਤ ਪਾਪਾਂ ਕੈ ਸੰਗ। ਉਹ ਧੋਪੈ ਨਾਵੈ ਕੈ ਰੰਗ, ਉਹ ਧੋਪੈ ਨਾਵੈ ਕੈ ਰੰਗ। ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ। ਕਰ ਬੰਦੇ ਤੂੰ ਬੰਦਗੀ, ਕਰ ਬੰਦੇ ਤੂੰ ਬੰਦਗੀ, ਕਰ।